2 ਦਸੰਬਰ ਦੇ ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਤੇ ਜਿਸ ਤਰੀਕੇ ਨਾਲ ਉਹਨਾਂ ਦੇ ਜੋ ਹੁਕਮ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਜਿਹੜਾ ਪਿੱਠ ਦਿਖਾਈ ਜਾ ਰਹੀ ਹੈ, ਉਹ ਤੋਂ ਭੱਜਿਆ ਜਾ ਰਿਹਾ, ਭਗੌੜੇ ਹੋ ਗਏ ਆ ਅਕਾਲੀ ਦਲ।
ਜੋ ਸਰਕਾਰ ਸਮੇਂ ਗਲਤੀਆਂ ਹੋਈਆਂ ਸੀ, ਉਹ ਮੰਨੀਆਂ ਗਈਆਂ, ਤਾਂ ਉਸ ਤੋਂ ਬਾਅਦ ਸਜ਼ਾ ਵੀ ਭੁਗਤੀ ਗਈ, ਪਰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੁੰਦੇ ਆ ਕਿ ਅਸਤੀਫੇ ਮਨਜ਼ੂਰ ਕੀਤੇ ਜਾਣ, ਤਾਂ ਵੀ ਅਸਤੀਫੇ ਨਹੀਂ ਮਨਜ਼ੂਰ ਹੋਏ।
ਹੁਕਮ ਤੋਂ ਭੱਜ ਰਹੇ ਨੇ ਤੇ ਮੈਂ ਸਮਝਦਾ ਇਹਨਾਂ ਨੇ ਦੋ ਸੰਸਥਾਵਾਂ, ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੂੰ ਬਹੁਤ ਨੀਵੇਂ ਜਿਹੜਾ ਲੈਵਲ ਤੇ ਪਹੁੰਚਾਤਾ। ਜਿਹਦਾ ਡਿਊਟੀ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਾਉਣ ਦੇ ਵਿੱਚ ਸਹਾਈ ਹੋਣਾ, ਉਹ ਅੱਜ ਉਹ ਅਕਾਲ ਤਖਤ ਨੂੰ ਜਿਹੜਾ ਸਿੱਧਾ ਮੱਥਾ ਲਾਈ ਬੈਠੇ ਨੇ।
ਕਿ ਆ ਕਿ ਐਮਸੀ ਦੀਆਂ ਚੋਣਾਂ ਤੱਕ ਨਹੀਂ ਤਾਂ ਸਾਡੇ ਤੋਂ ਜਿੱਤੀਆਂ ਜਾ ਰਹੀਆਂ ਤੇ 27 ਦੀ ਇਲੈਕਸ਼ਨ ਕਿਵੇਂ ਲੜਾਂਗੇ?
ਦੇਖੋ, ਹਉਮੈ, ਹੰਕਾਰ, ਲਾਲਚ, ਇਹ ਜੇ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ, ਫਿਰ ਉਹਨਾਂ ਦੇ ਵਿੱਚੋਂ ਇਹੋ ਜਿਹੇ ਜਿਹੜੇ ਫੈਸਲੇ ਨਿਕਲਦੇ ਨੇ ਜੋ ਉਹ ਕਰ ਰਹੇ ਨੇ। ਇਸ ਕਰਕੇ ਉਹਨਾਂ ਨੂੰ ਕਿਉਂ ਸਮਝ ਨਹੀਂ ਆ ਰਹੀ ਹੈ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਲੋਕਾਂ ਦੇ ਸਾਹਮਣੇ ਸਾਰੀ ਚੀਜ਼ ਪ੍ਰਤੱਖ ਹੈ ਵੀ ਜਿਸ ਤਰੀਕੇ ਦੇ ਨਾਲ ਉਹ ਆਪਦੇ ਫੈਸਲੇ ਲੈ ਰਹੇ ਨੇ, ਜਿਵੇਂ ਉਹ ਸਿੱਧਾ ਕੌਮ ਨਾਲ ਮੱਥਾ ਲਾ ਰਹੇ ਨੇ। ਪਾਰਟੀ ਬਣਾਉਣ ਦਾ ਆਪਦੀ ਇੱਕ ਜੋ ਦਿਸ਼ਾ ਆ ਉਹਨੂੰ ਇਖਤਿਆਰ ਕਰਨ ਦਾ, ਸੋ ਉਹਨਾਂ ਨੇ ਉਸ ਤਹਿਤ ਉਹ ਕੀਤਾ ਹੈ, ਉਹਨਾਂ ਦਾ ਸਵਾਗਤ ਹੈ, ਉਹ ਕਰ ਸਕਦੇ ਨੇ, ਪਰ ਕੀ ਸਮਰਥਨ ਦੇਣਾ, ਕੀ ਸਮਰਥਨ ਮਿਲਣਾ ਹੈ, ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇਹ ਨਾ ਤਾਂ ਮੈਂ ਕਰ ਸਕਦਾ, ਨਾ ਕੋਈ ਹੋਰ ਕਰ ਸਕਦਾ। ਤੇ ਮੈਂ ਇਹ ਸਮਝਦਾ ਵੀ ਅੱਜ ਸਭ ਤੋਂ ਜ਼ਰੂਰੀ ਹੈ ਵੀ ਏਜੰਡਾ ਤੈਅ ਕਰਨਾ ਪੰਥ ਵਾਸਤੇ, ਕੌਮ ਵਾਸਤੇ ਤੇ ਪੰਜਾਬ ਵਾਸਤੇ।
ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਅਹਿਮ ਮੀਟਿੰਗ ਚੱਲ ਰਹੀ ਹੈ ਤੇ ਇੱਥੇ ਪਹੁੰਚੇ ਹੋਏ ਨੇ ਪਰਮਿੰਦਰ ਸਿੰਘ ਢੀਂਡਸਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਅੱਜ ਮਹਾਮੰਥਨ ਕੀਤਾ ਜਾ ਰਿਹਾ, ਕੀ ਕੁਝ ਨਵੀਂ ਪਾਰਟੀ ਦਾ ਆਗਾਜ਼ ਹੋਣ ਜਾ ਰਿਹਾ ਜਾਂ ਕੋਈ ਹੋਰ ਵਿਚਾਰ ਚਰਚਾ ਚੱਲ ਰਹੀ ਹੈ?
ਅੱਜ ਦਾ ਸਿਰਫ ਮਕਸਦ ਜੋ ਹਾਲਾਤ ਪੈਦਾ ਹੋਏ ਨੇ 2 ਦਸੰਬਰ ਦੇ ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਬਾਅਦ ਤੇ ਜਿਸ ਤਰੀਕੇ ਨਾਲ ਉਹਨਾਂ ਦੇ ਜੋ ਹੁਕਮ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਜਿਹੜਾ ਪਿੱਠ ਦਿਖਾਈ ਜਾ ਰਹੀ ਹੈ, ਉਹ ਤੋਂ ਭੱਜਿਆ ਜਾ ਰਿਹਾ, ਭਗੌੜੇ ਹੋ ਗਏ ਆ ਅਕਾਲੀ ਦਲ, ਉਹ ਸਾਰੇ ਹਾਲਾਤਾਂ ਦੇ ਉੱਤੇ ਵਿਚਾਰ ਚਰਚਾ ਕਰਨ ਲਈ ਅੱਜ ਸਾਡੇ ਸਾਰੇ ਸਾਥੀ ਇੱਥੇ ਇਕੱਠੇ ਹੋਏ ਨੇ ਤੇ ਭਵਿੱਖ ਵਿੱਚ ਕੀ ਰਣਨੀਤੀ ਹੋਣੀ ਚਾਹੀਦੀ ਹੈ, ਕਿਵੇਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਜਿਹੜਾ ਹੈ ਜੋ ਸਾਰੀਆਂ ਇਹਨਾਂ ਹਾਲਾਤਾਂ ਨੂੰ ਕਿਵੇਂ ਨਜਿੱਠ ਸਕਦੇ ਹਾਂ, ਉਹ ਸਾਰੇ ਗੱਲਾਂ ਤੇ ਅੱਜ ਸਾਡੇ ਸਾਰੇ ਆਗੂ ਸਾਹਿਬਾਨ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਆਏ ਨੇ, ਉਹਨਾਂ ਨਾਲ ਵਿਚਾਰ ਚਰਚਾ ਕੀਤੀ।
ਜੀ, ਜਿਵੇਂ ਦੇਖਿਆ ਗਿਆ ਹੈ ਕਿ ਜੋ ਸਰਕਾਰ ਸਮੇਂ ਗਲਤੀਆਂ ਹੋਈਆਂ ਸੀ ਉਹ ਮੰਨੀਆਂ ਗਈਆਂ, ਤਾਂ ਉਸ ਤੋਂ ਬਾਅਦ ਸਜ਼ਾ ਵੀ ਭੁਗਤੀ ਗਈ, ਪਰ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੁੰਦੇ ਆ ਕਿ ਅਸਤੀਫੇ ਮਨਜ਼ੂਰ ਕੀਤੇ ਜਾਣ, ਤਾਂ ਵੀ ਅਸਤੀਫੇ ਨਹੀਂ ਮਨਜ਼ੂਰ ਹੋਏ। ਕੀ ਲੱਗਦਾ ਨਹੀਂ ਕਿ ਉਸ ਤੋਂ ਵੀ ਵੱਡੀਆਂ ਗਲਤੀਆਂ ਹੋ ਰਹੀਆਂ ਨੇ ਹੁਣ?
ਦੇਖੋ, ਇਹ ਤਾਂ ਸਾਫ਼ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਜਿਹੜੀ ਹੈ ਅਦੂਲੀ ਹੋ ਰਹੀ ਹੈ। ਹੁਕਮ ਅਦੂਲੀ ਇਹ ਕਰ ਰਹੇ ਨੇ ਤੇ ਹੁਕਮ ਤੋਂ ਭੱਜ ਰਹੇ ਨੇ। ਤੇ ਮੈਂ ਸਮਝਦਾ ਇਹਨਾਂ ਨੇ ਦੋ ਸੰਸਥਾਵਾਂ, ਪਹਿਲਾਂ ਸ਼੍ਰੋਮਣੀ ਅਕਾਲੀ ਦਲ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੂੰ ਬਹੁਤ ਨੀਵੇਂ ਜਿਹੜਾ ਲੈਵਲ ਤੇ ਪਹੁੰਚਾਤਾ। ਹੁਣ ਤਾਂ ਇਹੀ ਰਹਿ ਗਿਆ ਵੀ ਅਕਾਲ ਤਖਤ ਸਾਹਿਬ ਨੂੰ ਵੀ ਹੁਣ ਇਹ ਜਿਹੜਾ ਡੈਮੇਜ ਕਰਨ ਵਾਸਤੇ, ਕਮਜ਼ੋਰ ਕਰਨ ਦੇ ਰਸਤੇ ਤੇ ਤੁਰੇ ਹੋਏ ਨੇ। ਹੋਰ ਇਸ ਤੋਂ ਬਾਅਦ ਕੁਝ ਨਹੀਂ। ਨਹੀਂ, ਅਕਾਲੀ ਦਲ ਜਿਹਦਾ ਡਿਊਟੀ ਹੈ ਵੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਾਉਣ ਦੇ ਵਿੱਚ ਸਹਾਈ ਹੋਣਾ, ਉਹ ਅੱਜ ਉਹ ਅਕਾਲ ਤਖਤ ਨੂੰ ਜਿਹੜਾ ਸਿੱਧਾ ਮੱਥਾ ਲਾਈ ਬੈਠੇ ਨੇ। ਸੋ ਇਹ ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ ਇਸ ਪੂਰੀ ਸਿੱਖ ਕੌਮ ਵਾਸਤੇ। ਅੱਜ ਪੰਜਾਬ ਦੇ ਲੋਕਾਂ ਨੇ ਤੇ ਸਿੱਖਾਂ ਨੇ ਹੁਣ ਫੈਸਲਾ ਕਰਨਾ ਹੈ ਵੀ ਇਹ ਜਿਹੜੇ ਬਾਦਲ ਦਲੀਏ ਜਿਸ ਪਾਸੇ ਤੁਰ ਪਏ, ਉਸ ਚੀਜ਼ ਤੋਂ ਕਿਵੇਂ ਨਿਖੇੜਾ ਕਰਨਾ ਹੈ।
ਜਿੱਥੇ ਵਿਰੋਧੀ ਜਿਹੜੇ ਲੀਡਰ ਆ ਉਹ ਵੀ ਇਹ ਗੱਲ ਚੁੱਕ ਰਹੇ ਆ ਕਿ ਖੇਤਰੀ ਪਾਰਟੀ ਦਾ ਬਚਣਾ ਜ਼ਰੂਰੀ ਆ, ਇਕਜੁੱਟ ਹੋਣਾ ਜ਼ਰੂਰੀ ਆ, ਪਰ ਉਧਰ ਸੁਖਬੀਰ ਸਿੰਘ ਬਾਦਲ ਦਾ ਧੜਾ ਕਿਉਂ ਨਹੀਂ ਇਹ ਗੱਲ ਸਮਝ ਰਿਹਾ ਕਿ ਅਸੀਂ ਇੰਨਾ ਪਤਲੇ ਹਾਲਾਤਾਂ 'ਚ ਪਹੁੰਚ ਗਏ ਆ ਕਿ ਐਮਸੀ ਦੀਆਂ ਚੋਣਾਂ ਤੱਕ ਨਹੀਂ ਤਾਂ ਸਾਡੇ ਤੋਂ ਜਿੱਤੀਆਂ ਜਾ ਰਹੀਆਂ ਤੇ 27 ਦੀ ਇਲੈਕਸ਼ਨ ਕਿਵੇਂ ਲੜਾਂਗੇ?
ਦੇਖੋ, ਹਉਮੈ, ਹੰਕਾਰ, ਲਾਲਚ, ਇਹ ਜੇ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ, ਫਿਰ ਉਹਨਾਂ ਦੇ ਵਿੱਚੋਂ ਇਹ ਜਿਹੇ ਜਿਹੜੇ ਫੈਸਲੇ ਨਿਕਲਦੇ ਨੇ ਜੋ ਉਹ ਕਰ ਰਹੇ ਨੇ। ਇਸ ਕਰਕੇ ਉਹਨਾਂ ਨੂੰ ਕਿਉਂ ਸਮਝ ਨਹੀਂ ਆ ਰਹੀ ਹੈ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਲੋਕਾਂ ਦੇ ਸਾਹਮਣੇ ਸਾਰੀ ਚੀਜ਼ ਪ੍ਰਤੱਖ ਹੈ ਵੀ ਜਿਸ ਤਰੀਕੇ ਦੇ ਨਾਲ ਉਹ ਆਪਦੇ ਫੈਸਲੇ ਲੈ ਰਹੇ ਨੇ, ਜਿਵੇਂ ਉਹ ਸਿੱਧਾ ਕੌਮ ਨਾਲ ਮੱਥਾ ਲਾ ਰਹੇ ਨੇ, ਤੇ ਜਿਹੜੀ ਜਥੇਬੰਦੀ ਕਦੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਦੀ ਸੀ, ਅੱਜ ਉਹ ਕੌਮ ਨੂੰ ਨੀਵਾਂ ਦਿਖਾਉਣ ਲਈ, ਕੌਮ ਨੂੰ ਕਮਜ਼ੋਰ ਕਰਨ ਵਾਸਤੇ ਉਹ ਤੁਰੇ ਹੋਏ ਨੇ। ਨਾਲੇ ਖੇਤਰੀ ਪਾਰਟੀ ਅਕਾਲੀ ਦਲ ਸੀ, ਪਰ ਹੁਣ ਜਿਹੜੀ ਇਹ ਬਾਦਲਾਂ ਦੇ, ਸੁਖਬੀਰ ਬਾਦਲ ਦੇ ਜਦ ਦੇ ਹੱਥ 'ਚ ਆਈ ਹੈ, ਉਦੋਂ ਬਾਅਦ ਇਹ ਪੰਜਾਬ ਦੇ ਹੱਕਾਂ ਲਈ ਲੜਨ ਦੇ ਯੋਗ ਨਹੀਂ ਰਹਿ ਗਏ। ਹੁਣ ਕਿਸੇ ਹੋਰ ਰੂਪ ਦੇ ਵਿੱਚ ਵੀ ਕੋਈ ਜਿਹੜੀ ਹੈ ਧਿਰ ਜਾਂ ਜਿਹੜੀ ਕਹਿੰਦੇ ਪੰਥਕ ਪਾਰਟੀ ਕੋਈ ਉੱਭਰ ਸਕਦੀ ਹੈ, ਕੋਈ ਰੀਜਨਲ ਪਾਰਟੀ ਉੱਭਰ ਸਕਦੀ ਹੈ।
ਇੱਥੇ ਮੈਂ ਟੋਕਣਾ ਚਾਹਾਂਗਾ, ਨਵੀਂ ਪਾਰਟੀ ਆਗਾਜ਼ ਹੋਣ ਜਾ ਰਿਹਾ ਮਾਘੀ ਦੇ ਮੇਲੇ ਤੇ। ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਕਿਹਾ ਗਿਆ ਕਿ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਦਾ ਆਗਾਜ਼ ਕਰਾਂਗੇ। ਕੀ ਲੱਗਦਾ ਹੈ ਕਿ ਉਹ ਇਸ ਸਮੇਂ ਮੌਕੇ ਦਾ ਫਾਇਦਾ ਉਠਾ ਸਕਦੇ ਆ ਜਾਂ ਮੌਜੂਦਾ ਜਿਹੜੇ ਆ ਵੱਖਰੇ ਹੋਏ ਆ ਅਕਾਲੀ ਦਲ ਤੋਂ ਲੀਡਰ ਉਧਰ ਨੂੰ ਜਾ ਸਕਦੇ ਆ, ਜਾਂ ਤੁਹਾਡੀ ਪਾਰਟੀ ਦਾ ਤਾਂ ਤੁਹਾਡੇ ਆਗੂਆਂ ਦਾ ਇਸ ਸਮੇਂ ਉਹਨੂੰ ਸਮਰਥਨ ਹੈ ਜਾਂ ਨਾ?
ਦੇਖੋ, ਗੱਲ ਸਮਰਥਨ ਦੀ ਨਹੀਂ, ਹਰ ਬੰਦੇ ਨੂੰ ਹੱਕ ਹੈ ਆਪਦੀ ਪਾਰਟੀ ਬਣਾਉਣ ਦਾ, ਆਪਦੀ ਇੱਕ ਜੋ ਦਿਸ਼ਾ ਆ ਉਹਨੂੰ ਅਖਤਿਆਰ ਕਰਨ ਦਾ। ਸੋ ਉਹਨਾਂ ਨੇ ਉਸ ਤਹਿਤ ਉਹ ਕੀਤਾ ਹੈ, ਉਹਨਾਂ ਦਾ ਸਵਾਗਤ ਹੈ, ਉਹ ਕਰ ਸਕਦੇ ਨੇ। ਪਰ ਕੀ ਸਮਰਥਨ ਦੇਣਾ, ਕੀ ਸਮਰਥਨ ਮਿਲਣਾ ਹੈ, ਇਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇਹ ਨਾ ਤਾਂ ਮੈਂ ਕਰ ਸਕਦਾ, ਨਾ ਕੋਈ ਹੋਰ ਕਰ ਸਕਦਾ। ਤੇ ਮੈਂ ਇਹ ਸਮਝਦਾ ਵੀ ਅੱਜ ਸਭ ਤੋਂ ਜ਼ਰੂਰੀ ਹੈ ਵੀ ਏਜੰਡਾ ਤੈਅ ਕਰਨਾ ਪੰਥ ਵਾਸਤੇ, ਕੌਮ ਵਾਸਤੇ ਤੇ ਪੰਜਾਬ ਵਾਸਤੇ। ਜਿਹੜੀ ਪਾਰਟੀ ਜਾਂ ਜਿਹੜੇ ਲੋਕ ਇੱਕ ਲੋਕ ਪੱਖੀ ਜਾਂ ਕੌਮ ਪੱਖੀ ਏਜੰਡਾ ਲੈ ਕੇ ਉਹਦੀ ਪੂਰਤੀ ਲਈ ਕੰਮ ਕਰਨਗੇ, ਲੋਕ ਉਹਨਾਂ ਨੂੰ ਸਹਿਯੋਗ ਦੇਣਗੇ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਮੀਟਿੰਗ ਤੋਂ ਬਾਅਦ ਗੱਲ ਕੀਤੀ ਗਈ ਹੈ, ਪਰਮਿੰਦਰ ਸਿੰਘ ਢੀਂਡਸਾ ਕਹਿ ਰਿਹਾ ਹੈ ਕਿ ਜੋ ਨਵੀਂ ਪਾਰਟੀ ਆਗਾਜ਼ ਹੋਣ ਜਾ ਰਿਹਾ, ਉਸ ਦਾ ਦੇਖਾਂਗੇ ਕਿ ਜਿਵੇਂ ਲੋਕ ਦੱਸਣਗੇ ਉਵੇਂ ਜਿਹੜੀ ਆ ਅਸੀਂ ਵਿਚਾਰ ਚਰਚਾ ਕਰਾਂਗੇ। ਤਾਂ ਮੰਥਨ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਜੋ ਸੁਧਾਰ ਲਹਿਰ ਦੇ ਆਗੂ ਨੇ ਉਹਨਾਂ ਵੱਲੋਂ, ਤਾਂ ਇਸ ਵਿੱਚੋਂ ਕੀ ਕੁਝ ਹੋਰ ਨਿਕਲੇਗਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਜ਼ਰੂਰ ਹੁਣ ਸਰਗਰਮ ਹੋਇਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਉਠੋਈ, NRI TV।